ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਦਸ ਵੈਰਵੀਆਂ ਦਾ presente, passato, futuro ਤੇ ਨਾਲ ਦੀ ਨਾਲ ਸਿੱਖਾਂਗੇ ਅਸੀਂ avverbi di modo। ਮੈਂ ਕੁਝ ਕੁ ਵਾਕ ਲਿਖੇ ਆ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੇ, ਤੁਹਾਡੇ ਵਾਸਤੇ ਵੀਡੀਓ ਹੈਲਪਫੁਲ ਹੋਏਗੀ। ਪਹਿਲੀ ਵੈਰਬੋ ਆ ਜੀ ਸਾਡੀ mangiare, ਖਾਣਾ। Mangio rapidamente al ristorante। Mangio ਮੈਂ ਖਾਂਦਾ ਹਾਂ, rapidamente ਜਲਦੀ ਜਲਦੀ, al ristorante restaurant ਤੇ। ਜਿਹੜੀ rapidamente ਸ਼ਬਦ ਹੈ, ਉਹ ਹੈਗਾ ਸਾਡਾ avverbio, ਵੀ ਕੰਮ ਕਿਸ ਤਰੀਕੇ ਨਾਲ ਕਰਦਾ ਮੈਂ ਜਾਂ ਹੁੰਦਾ। Ieri ho mangiato lentamente a casa। Ieri ho mangiato, ਕੱਲ੍ਹ ਮੈਂ ਖਾਧਾ, lentamente ਹੌਲੀ ਹੌਲੀ, a casa ਕੱਲ੍ਹ ਮੈਂ ਘਰੇ ਹੌਲੀ ਹੌਲੀ ਖਾਧਾ। Domani mangerò felicemente con gli amici। Domani mangerò ਦਾ ਮੀਨਸ ਹੁੰਦਾ ਕਿ ਕੱਲ੍ਹ ਨੂੰ ਮੈਂ ਖਾਵਾਂਗਾ, felicemente happily ਖੁਸ਼ੀ ਦੇ ਨਾਲ, con gli amici ਯਾਨੀ ਕਿ ਆਪਣੇ ਦੋਸਤਾਂ ਦੇ ਨਾਲ ਮੈਂ ਕੱਲ੍ਹ ਨੂੰ ਖੁਸ਼ੀ ਦੇ ਨਾਲ ਖਾਵਾਂਗਾ, ਹੈਪੀ ਹੋ ਕੇ ਖਾਵਾਂਗਾ। ਅਗਲੀ ਵੈਰਬੋ ਹੈ ਜੀ ਸਾਡੀ leggere। Leggere ਹੁੰਦੀ ਆ ਰੀਡ ਕਰਨਾ। Leggo attentamente il libro in biblioteca। Leggo ਮੈਂ ਪੜ੍ਹਦਾ ਹਾਂ, attentamente ਧਿਆਨ ਦੇ ਨਾਲ, ਕਿਤਾਬ biblioteca ਦੇ ਵਿੱਚ। La settimana scorsa ਪਿਛਲੇ ਹਫਤੇ, ho letto avidamente un romanzo। ਪਿਛਲੇ ਹਫਤੇ ਮੈਂ ਲਾਲਚ ਦੇ ਨਾਲ ਯਾਨੀ ਕਿ ਫਟਾਫਟ ਇੱਕ ਨੋਵਲ ਪੜ੍ਹਿਆ, avidamente। La settimana scorsa ਦਾ ਭਾਵ ਹੁੰਦਾ ਪਿਛਲੇ ਹਫਤੇ। In futuro future ਦੇ ਵਿੱਚ, leggerò ਪੜ੍ਹਾਂਗਾ ਮੈਂ, frequentemente ਅਕਸਰ, articoli ਜਾਣੀ ਕਿ ਲੇਖ, ਕੋਈ ਆਰਟੀਕਲ, ਆਨਲਾਈਨ। ਆਨਲਾਈਨ ਆਨਲਾਈਨ ਦਾ ਭਾਵ ਆਨਲਾਈਨ ਮੈਂ ਕੋਈ ਆਰਟੀਕਲਸ ਫਿਊਚਰ ਦੇ ਵਿੱਚ ਪੜ੍ਹਿਆ ਕਰਾਂਗਾ। Scrivere, scrivere ਦਾ ਮਤਲਬ ਹੁੰਦਾ ਲਿਖਣਾ। Scrivo ਮੈਂ ਲਿਖਦਾ ਹਾਂ, chiaramente clearly ਸਾਫ਼-ਸਾਫ਼, le mie idee sulla pagina page ਦੇ ਉੱਤੇ ਮੈਂ ਆਈਡੀਏ ਆਪਣੇ ਸਪਸ਼ਟ ਤੌਰ 'ਤੇ ਲਿਖਦਾ ਹਾਂ। Ieri ho scritto ਕੱਲ੍ਹ ਮੈਂ ਲਿਖਿਆ, velocemente ਜਲਦੀ ਦੇ ਨਾਲ, una lettera। Una lettera ਮਤਲਬ ਇੱਕ ਲੈਟਰ ਮੈਂ ਕੱਲ੍ਹ ਤੇਜ਼ੀ ਦੇ ਨਾਲ ਫਟਾਫਟ ਲਿਖਿਆ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਨੈਕਸਟ ਵਾਕ ਹੈ ਜੀ ਸਾਡਾ Domani scriverò attentamente il mio progetto। ਕੱਲ੍ਹ ਨੂੰ ਮੈਂ ਲਿਖਾਂਗਾ ਧਿਆਨ ਦੇ ਨਾਲ। Attentamente ਮਤਲਬ ਧਿਆਨ ਦੇ ਨਾਲ। Il mio progetto ਭਾਵ ਮੇਰਾ ਪ੍ਰੋਜੈਕਟ, ਜੋ ਵੀ ਮੈਂ ਕੰਮ ਕਰਦਾ ਪਿਆ। ਓਕੇ, ਨੈਕਸਟ ਵਰਬ ਹੈਗੀ ਹੈ ਸਾਡੀ viaggiare। Viaggiare ਹੁੰਦਾ ਹੈ ਟਰੈਵਲ ਕਰਨਾ, ਕਿਸੇ ਜਗ੍ਹਾ 'ਤੇ ਆਪਾਂ ਜਾਂਦੇ ਹਾਂ ਜਦੋਂ। Viaggio spesso in treno per lavoro। ਮੈਂ ਸਫ਼ਰ ਕਰਦਾ ਹਾਂ ਅਕਸਰ ਟ੍ਰੇਨ ਦੇ ਵਿੱਚ ਕੰਮ 'ਤੇ ਜਾਣ ਦੇ ਲਈ। L'anno scorso ho viaggiato piacevolmente in Italia। L'anno scorso, ਪਿਛਲੇ ਸਾਲ ਮੈਂ ਸਫ਼ਰ ਕੀਤਾ ਸੁਖਦ, piacevolmente ਹੁੰਦਾ ਹੈ ਕਿ ਸੁਖਦ ਰਿਹਾ, ਪਲੀਸੈਂਟਲੀ ਮੈਂ ਸਫ਼ਰ ਕੀਤਾ ਸੀਗਾ ਇਟਲੀ ਦੇ ਵਿੱਚ last year. In estate in estate viaggerò avventurosamente in Europa। ਗਰਮੀਆਂ ਦੇ ਵਿੱਚ ਮੈਂ ਸਫ਼ਰ ਕਰਾਂਗਾ ਸਾਹਸੀ ਤਰੀਕੇ ਦੇ ਨਾਲ ਯੂਰਪ ਦੇ ਵਿੱਚ, ਐਡਵੈਂਚਰਲੀ ਜਿੱਦਾਂ ਬੋਲਦੇ ਹਾਂ ਆਪਾਂ। Studiare, study ਕਰਨਾ। Studio regolarmente per gli esami। ਮੈਂ ਸਟੱਡੀ ਕਰਦਾ ਹਾਂ ਰੈਗੂਲਰਲੀ, ਨਿਯਮਤ ਤੌਰ 'ਤੇ, ਭਾਵ regolarmente per gli esami ਹੁੰਦੀਆਂ ਇਮਤਿਹਾਨ ਜਾਂ ਤੁਹਾਡੀਆਂ ਪ੍ਰੀਖਿਆਵਾਂ ਜਾਂ ਆਪਾਂ ਕਹਿ ਸਕਦੇ ਹਾਂ ਪੇਪਰਾਂ ਵਾਸਤੇ। Ieri ho studiato intensamente per il test। Ieri ho studiato, ਮੈਂ ਕੱਲ੍ਹ ਪੜ੍ਹਾਈ ਕੀਤੀ। Intensamente ਹੁੰਦਾ ਹੈ ਬਹੁਤ ਜ਼ਿਆਦਾ, intensely, per la per il test ਯਾਨੀ ਕਿ ਟੈਸਟ ਦੇ ਵਾਸਤੇ। Domani studierò tranquillamente a casa। ਕੱਲ੍ਹ ਮੈਂ ਘਰ ਵਿੱਚ ਸ਼ਾਂਤੀ ਦੇ ਨਾਲ ਪੜ੍ਹਾਂਗਾ, ਸਟੱਡੀ ਕਰਾਂਗਾ ਸ਼ਾਂਤੀ ਦੇ ਨਾਲ, tranquillamente। I hope ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ। ਜੇਕਰ ਤੁਹਾਨੂੰ ਵੀ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। Comprare, comprare ਦਾ ਮਤਲਬ ਹੁੰਦਾ ਖਰੀਦਣਾ। Compro frequentemente frutta fresca al mercato। ਮੈਂ ਅਕਸਰ ਬਾਜ਼ਾਰ ਤੋਂ ਤਾਜ਼ੇ ਫਲ ਖਰੀਦਦਾ ਹਾਂ। Compro ਮੈਂ ਖਰੀਦਦਾ ਹਾਂ, frequentemente ਮਤਲਬ ਅਕਸਰ। Ieri ho comprato rapidamente un regalo। ਕੱਲ੍ਹ ਮੈਂ ਤੇਜ਼ੀ ਦੇ ਨਾਲ ਇੱਕ ਗਿਫਟ ਖਰੀਦਿਆ। ਨੈਕਸਟ ਹੈ ਜੀ, ਨੈਕਸਟ ਹੈਗਾ ਆਪਣਾ ਸੈਂਟੈਂਸ futuro ਦੇ ਵਿੱਚ। Domani comprerò attentamente i materiali per il progetto। ਕੱਲ੍ਹ ਮੈਂ ਪ੍ਰੋਜੈਕਟ ਦੇ ਲਈ ਸਮਾਨ ਧਿਆਨ ਨਾਲ ਖਰੀਦਾਂਗਾ। ਕੰਪੇ comprerò ਦਾ ਮਤਲਬ ਹੁੰਦਾ ਕੱਲ੍ਹ ਖਰੀਦਾਂਗਾ ਆਉਣ ਵਾਲੇ ਸਮੇਂ ਦੇ ਵਿੱਚ, attentamente ਧਿਆਨ ਦੇ ਨਾਲ। Ballare, balliamo Allegramente durante la festa. ਅਸੀਂ ਨੱਚਦੇ ਹਾਂ ਖੁਸ਼ੀ ਦੇ ਨਾਲ, ਦੌਰਾਨ ਕਿਹਦੇ? ਫੇਸਤੇ ਦੇ, ਪਾਰਟੀ ਦੇ। Allegramente ਹੁੰਦਾ ਖੁਸ਼ੀ ਦੇ ਨਾਲ। Ieri ho ballato energicamente in discoteca. Ieri ho ballato, ਮੈਂ ਕੱਲ੍ਹ ਨੱਚਿਆ, energicamente ਹੁੰਦਾ ਐਨਰਜੀ ਦੇ ਨਾਲ, discoteca disco ਦੇ ਵਿੱਚ। ਨੈਕਸਟ ਦੇਖਦੇ ਹਾਂ ਜੀ ਵਾਕ ਆਪਣਾ। Domani ballerò elegantemente al matrimonio. ਕੱਲ੍ਹ ਮੈਂ ਵਿਆਹ ਵਿੱਚ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਨੱਚਾਂਗਾ। Ballerò ਮਤਲਬ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਨੱਚਾਂਗਾ। Elegantemente ਹੁੰਦਾ ਹੈ ਐਲੀਗੈਂਟਲੀ। Giocare, ਖੇਡਣਾ। Gioco spesso a calcio con gli amici. ਮੈਂ ਅਕਸਰ ਆਪਣੇ ਦੋਸਤਾਂ ਦੇ ਨਾਲ ਫੁੱਟਬਾਲ ਖੇਡਦਾ ਹਾਂ। Spesso ਦਾ ਵੀ ਮਤਲਬ ਕੀ ਹੁੰਦਾ? ਅਕਸਰ। Frequentemente ਦਾ ਮਤਲਬ ਵੀ ਕੀ ਹੁੰਦਾ? ਅਕਸਰ। ਜਿਹੜਾ ਤੁਹਾਡਾ ਜੀ ਕਰਦਾ, ਤੁਸੀਂ ਉਹ ਵਾਲੀ ਅਵੈਰਬੀਓ ਯੂਜ਼ ਕਰ ਸਕਦੇ ਹੋ। Ieri ho giocato felicemente con i bambini. ਕੱਲ੍ਹ ਮੈਂ ਬੱਚਿਆਂ ਨਾਲ ਖੁਸ਼ੀ ਦੇ ਨਾਲ ਖੇਡਿਆ। Felice ਹੁੰਦਾ ਖੁਸ਼ੀ, ਖੁਸ਼ੀ ਦੇ ਨਾਲ ਖੇਡਣ ਨੂੰ ਕੀ ਕਹਾਂਗੇ? Felicemente। Next ਵਾਕ ਦੇਖ ਲੈਂਦੇ ਹਾਂ। Domani giocherò seriamente nella competizione. ਕੱਲ੍ਹ ਨੂੰ ਮੈਂ ਸੀਰੀਅਸਲੀ ਕੰਪੀਟੀਸ਼ਨ ਦੇ ਵਿੱਚ ਖੇਡਾਂਗਾ, ਭਾਵ ਗੰਭੀਰਤਾ ਦੇ ਨਾਲ ਮੈਂ ਖੇਡਾਂਗਾ। ਜੇਕਰ ਤੁਹਾਨੂੰ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਮੈਂ ਮੋਟੀਵੇਟ ਹੋ ਕੇ ਵੀਡੀਓਜ਼ ਬਣਾਉਂਦੀ ਰਹਾਂ। Incontrare, incontrare ਹੁੰਦਾ ਮਿਲਣਾ। Incontro regolarmente i miei colleghi in ufficio. ਮੈਂ ਦਫ਼ਤਰ ਵਿੱਚ ਆਪਣੇ ਸਾਥੀਆਂ ਨੂੰ ਨਿਯਮਤ ਤੌਰ 'ਤੇ ਮਿਲਦਾ ਹਾਂ। ਸਾਥੀ ਕੀ ਹੁੰਦੇ ਨੇ? Colleghi। Ufficio ਹੁੰਦਾ ਆਫਿਸ। Ieri ho incontrato casualmente un vecchio amico. ਕੱਲ੍ਹ ਮੈਂ ਬਾਈ ਚਾਂਸ, ਅਚਾਨਕ ਹੀ ਆਪਣੇ ਇੱਕ ਪੁਰਾਣੇ ਦੋਸਤ ਨੂੰ ਮਿਲਿਆ। Vecchio amico, ਪੁਰਾਣਾ ਦੋਸਤ। Incontrato ਭਾਵ ਮਿਲਿਆ, incontro ਮਿਲਦਾ ਹਾਂ। Domani incontrerò ufficialmente il nuovo cliente. ਕੱਲ੍ਹ ਨੂੰ ਮੈਂ ਇੱਕ ਨਵੇਂ ਕਲਾਇੰਟ ਨੂੰ ਮਿਲਾਂਗਾ, ਓਫੀਸ਼ੀਅਲੀ ਮਤਲਬ ਅਧਿਕਾਰਿਕ ਤੌਰ 'ਤੇ।
ਨੈਕਸਟ ਵਾਕ ਦੇਖ ਲੈਂਦੇ ਹਾਂ, rispondere। Rispondere ਦਾ ਮਤਲਬ ਹੁੰਦਾ ਜਵਾਬ ਦੇਣਾ। Rispondo gentilmente alle domande degli studenti। ਮੈਂ ਵਿਦਿਆਰਥੀਆਂ ਦੇ ਸਵਾਲਾਂ ਦੇ ਜਵਾਬ ਪਿਆਰ ਦੇ ਨਾਲ ਜਾਂ ਦਿਆਲਤਾ ਦੇ ਨਾਲ ਦਿੰਦਾ ਹਾਂ ਜਾਂ ਦਿੰਦੀ ਹਾਂ। Gentilmente, gentile ਤੋਂ ਬਣਿਆ gentilmente। Ieri ho risposto rapidamente alla email। ਕੱਲ੍ਹ ਮੈਂ ਬਹੁਤ ਹੀ ਤੇਜ਼ੀ ਦੇ ਨਾਲ ਈਮੇਲ ਦਾ ਜਵਾਬ ਦਿੱਤਾ। ਉਮੀਦ ਕਰਦੀ ਹਾਂ ਤੁਹਾਨੂੰ ਕੱਲਾ ਕੱਲਾ ਸ਼ਬਦ ਸਮਝ ਆ ਰਿਹਾ ਕਿ ਸਬ ਸ਼ਬਦ ਦਾ ਕੀ ਮੀਨਿੰਗ ਆ। Domani risponderò, ਕੱਲ੍ਹ ਨੂੰ ਮੈਂ ਜਵਾਬ ਦੇਵਾਂਗਾ। Risponderò ਦਾ ਮਤਲਬ ਦੇਵਾਂਗਾ। Attentamente, ਧਿਆਨ ਦੇ ਨਾਲ। Alle critiche, critiche ਹੁੰਦੇ ਆ ਆਲੋਚਨਾਵਾਂ, ਕ੍ਰਿਟਿਸਾਈਜ਼ ਕਰਨਾ। ਜਦੋਂ ਅਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਦੇ ਹਾਂ, ਉਹ ਚੀਜ਼ ਨੂੰ ਬੋਲਿਆ ਜਾਂਦਾ critiche। ਤਾਂ ਤੁਹਾਨੂੰ ਵੀਡੀਓ ਪਸੰਦ ਆਈ, seguitemi, mettete un like, grazie a voi। ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ।